ਯੂਥ ਕਾਂਗਰਸ ਦੇ ਦਿਸ਼ਾ ਨਿਰਦੇਸ਼ ਤੇ ਲੁਧਿਆਣਾ ਯੂਥ ਕਾਂਗਰਸ ਦੀ ਸਮੁੱਚੀ ਟੀਮ ਵੱਲੋਂ ਜ਼ਿਲ੍ਹਾ ਪ੍ਰਧਾਨ ਹੈਪੀ ਲਾਲੀ ਜੀ ਦੀ ਅਗਵਾਈ ਹੇਠ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਪੰਜਾਬ ਸਰਕਾਰ ਦਾ। ਆਪਾਂ ਦੇਖਿਆ, ਆਪਾਂ ਰੋਜ਼ ਮੀਡੀਆ ਰਾਹੀਂ ਦੇਖਦੇ ਹਾਂ, ਸੋਸ਼ਲ ਮੀਡੀਆ ਰਾਹੀਂ ਦੇਖਦੇ ਹਾਂ ਕਿ ਅੱਜ ਗੋਲੀ ਇੱਥੇ ਚੱਲ ਗਈ ਜੀ, ਅੱਜ ਗੋਲੀ ਇੱਥੇ ਚੱਲ ਗਈ, ਇੱਥੇ ਲੁੱਟ ਖੋਹ ਹੋ ਗਈ, ਇੱਥੇ ਵਾਰਦਾਤ ਹੋ ਗਈ, ਇੱਥੇ ਡਾਕਾ ਪੈ ਗਿਆ। ਸੋ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਰੋਜ਼ ਸੈਂਕੜੇ ਦੇ ਹਿਸਾਬ ਨਾਲ ਪੰਜਾਬ ਦੇ ਵਿੱਚ ਹੋ ਰਹੀਆਂ। ਸੋ ਸ਼ਰਮ ਹੋਣੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ, ਜਿਨ੍ਹਾਂ ਤੋਂ ਸਰਕਾਰ ਨਹੀਂ ਸੰਭਲ ਰਹੀ, ਜਿਨ੍ਹਾਂ ਤੋਂ ਲਾਅ ਐਂਡ ਆਰਡਰ ਦੀ ਸਥਿਤੀ ਨਹੀਂ ਸੰਭਲ ਰਹੀ। ਆਪਾਂ ਅੱਗੇ ਵੀ ਸਰਕਾਰਾਂ ਰਹੀਆਂ, ਇਹੋ ਜਿਹਾ ਕਦੀ ਕੁਝ ਨਹੀਂ ਦੇਖਿਆ ਸੀ ਜੋ ਇਸ ਸਰਕਾਰ ਦੇ ਵਿੱਚ ਰੋਜ਼ ਅਸੀਂ ਦੇਖਦੇ ਹਾਂ। ਕਿਤੇ ਜੇ ਕੋਈ ਮਾਵਾਂ ਧੀਆਂ ਜਾ ਰਹੀਆਂ ਸਕੂਟਰੀ ਤੇ ਜਾਂ ਰਿਕਸ਼ੇ ਤੇ, ਉਹਨਾਂ ਦੀ ਚੈਨ ਖੋਹ ਲਿੱਤੀ ਜਾਂਦੀ ਹੈ, ਪਰਸ ਖੋਹ ਲਿੱਤਾ ਜਾਂਦਾ ਹੈ ਟੋਕੇ ਦੇ ਉਹਦੇ ਨਾਲ ਤੇ ਕਦੀ ਪਿਸਤੌਲ ਦੇ ਨੋਕ ਦੇ ਉੱਤੇ। ਸੋ ਸ਼ਰਮ ਹੋਣੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ। ਜਿੰਨੀ ਦੇਰ ਤੱਕ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਦਰੁਸਤ ਨਹੀਂ ਹੁੰਦੀ, ਜਿੰਨੀ ਦੇਰ ਤੱਕ ਪੰਜਾਬ ਦੇ ਹਾਲਾਤ ਨਹੀਂ ਸੁਧਰਦੇ, ਓਨੀ ਦੇਰ ਤੱਕ ਯੂਥ ਕਾਂਗਰਸ, ਕਾਂਗਰਸ ਪਾਰਟੀ ਸੜਕਾਂ ਦੇ ਉੱਤੇ ਆਪਣਾ ਪ੍ਰਦਰਸ਼ਨ ਇਦਾਂ ਹੀ ਤੇਜ਼ ਕਰਦੀ ਰਹੂ।
ਚਿੜੀ ਬਣਾਵਾਂਗੇ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਪਰ ਦੇਖਣ ਵਿੱਚ ਕੀ ਆ ਰਿਹਾ ਵਾ? ਆਏ ਦਿਨ ਕਤਲੇਆਮ ਹੋ ਰਿਹਾ, ਲੁੱਟਾਂ ਖੋਹ ਹੋ ਰਹੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਨੂੰ ਇਹਨਾਂ ਨੇ ਕੀ ਕੀਤਾ ਆ? ਆਪਣੀ ਸਿਕਿਉਰਿਟੀ ਦੇ ਵਿੱਚ ਲਾਇਆ। ਦੋਸਤੋ, ਪੁਲਿਸ ਵੀ ਕੀ ਕਰੇ? ਇਹ ਉਹ ਸਰਕਾਰ ਆ ਜਿਹੜੀ ਕਹਿੰਦੀ ਸੀ ਆਪਾਂ ਵੀਆਈਪੀ ਕਲਚਰ ਜਿਹੜਾ ਖਤਮ ਕਰ ਦੇਣਾ ਵਾ, ਪਰ ਵੀਆਈਪੀ ਕਲਚਰ ਦਾ ਕੀ ਖਤਮ ਕਰਨਾ ਵਾ? 200-200, 300-300 ਪੁਲਿਸ ਵਾਲੇ ਆਪਣੀ ਸਿਕਿਉਰਿਟੀ ਦੇ ਵਿੱਚ ਲਾਏ ਹੋਏ ਆ। ਕਿੱਥੇ ਸਿਕਿਉਰਿਟੀ ਹੋਣੀ ਆ? ਕਿੱਥੇ ਅਮਨ ਸ਼ਾਂਤੀ ਹੋਣੀ ਆ? ਪਿਛਲੇ ਦਿਨ ਤੁਸੀਂ ਦੇਖਿਆ ਵਾ ਕਿ ਲੁਧਿਆਣੇ ਬਾਤ ਕੈਥਲ ਵਿੱਚ ਗੋਲੀਆਂ ਚੱਲੀਆਂ ਨੇ, ਜਿਹਦੇ ਵਿੱਚ ਇੱਕ ਲੇਡੀਜ਼ ਤੇ ਇੱਕ ਬੰਦੇ ਦੀ ਡੈਥ ਹੋ ਗਈ ਆ। ਉੱਥੇ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਫੇਲ ਹੋ ਗਈ ਆ। ਉਸ ਤੋਂ ਬਾਅਦ ਮੋਹਾਲੀ ਜ਼ਿਲ੍ਹੇ ਦੇ ਵਿੱਚ ਇੱਕ ਬਹੁਤ ਹੀ ਸਤਿਕਾਰਯੋਗ ਆਪਣੇ ਕਬੱਡੀ ਦੇ ਖਿਡਾਰੀ ਸੀਗੇ, ਜੋ ਹੁਣ ਕਬੱਡੀ ਆਈਕੋਨ ਵੀ ਬਣ ਗਏ ਸੀਗੇ, ਉਹਨਾਂ ਦਾ ਸ਼ਰੇਆਮ ਕਤਲ ਹੋ ਰਿਹਾ ਵਾ। ਪੰਜਾਬ ਦੇ ਵਿੱਚ ਆਏ ਦਿਨ ਕਤਲੇਆਮ ਚੱਲ ਰਿਹਾ ਵਾ, ਪਰ ਪੰਜਾਬ ਸਰਕਾਰ ਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ, ਇਹ ਸੁੱਤੀ ਪਈ ਆ। ਇਹਨੂੰ ਜਗਾਉਣ ਲਈ ਯੂਥ ਕਾਂਗਰਸ ਵੱਲੋਂ ਪੂਰੇ ਪੰਜਾਬ ਦੇ ਵਿੱਚ ਐਸਪੀ ਤੇ ਪੁਲਿਸ ਕਮਿਸ਼ਨਰ ਦੇ ਹੈੱਡਕੁਆਰਟਰ ਮੂਹਰੇ ਭਗਵੰਤ ਸਿੰਘ ਮਾਨ ਹੋਣਾਂ ਦਾ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਤੇ ਪੰਜਾਬ ਸਰਕਾਰ ਨੂੰ ਜਗਾਉਣ ਦੇ ਲਈ ਇੱਕ ਜਿਹੜੀ ਮੁਹਿੰਮ ਆ, ਉਹ ਅਸੀਂ ਵਿੱਢੀ ਆ। ਸੋ ਅਸੀਂ ਆਸ ਕਰਦੇ ਹਾਂ ਵੀ ਸਾਰੇ ਪੰਜਾਬ ਦੇ ਨੌਜਵਾਨ ਇਸ ਮੁਹਿੰਮ ਦਾ ਹਿੱਸਾ ਬਣਨਗੇ ਤੇ ਸੁੱਤੀ ਹੋਈ ਪੰਜਾਬ ਸਰਕਾਰ ਨੂੰ ਜਿਤਾਉਣ।
ਭਾਈ, ਕੀ ਕਹਿਣਾ ਚਾਹੋਗੇ ਅੱਜ ਦਾ?
ਅੱਜ ਲੁਧਿਆਣਾ ਯੂਥ ਕਾਂਗਰਸ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਕਿ ਧਰਨਾ ਤੇ ਪੁਤਲਾ ਫੂਕਿਆ ਗਿਆ ਭਗਵੰਤ ਸਿੰਘ ਮਾਨ ਜੀ ਦਾ, ਜਿਹੜਾ ਕਿ ਤੁਸੀਂ ਦੇਖੋਗੇ ਜਿੱਥੇ ਲੁੱਟਾਂ ਖੋਹਾਂ ਦੌਰ ਪੰਜਾਬ 'ਚ ਮਾੜੇ ਤੋਂ ਮਾੜੇ ਹਾਲਾਤ ਚੱਲ ਰਹੇ ਨੇ, ਕੋਈ ਬੰਦਾ ਸੇਫ ਨਹੀਂ ਆਪਣੇ ਆਪ ਨੂੰ ਮੰਨਦਾ। ਜਿਹੜਾ ਇਹਨਾਂ ਨੇ ਜਿਹੜੀ ਮੁਹਿੰਮ, ਝੂਠੀ ਮੁਹਿੰਮ ਚਲਾਈ ਆ, ਉਹਦੀ ਆੜ 'ਚ ਨਸ਼ਾ ਵੱਧ ਰਿਹਾ ਵਾ, ਲੁੱਟਾਂ ਖੋਹਾਂ ਦਾ ਦੌਰ ਵੱਧ ਰਿਹਾ ਵਾ। ਜਿੱਥੇ ਤੁਸੀਂ ਦੇਖੋਗੇ ਨਿੱਤ ਨਵੀਆਂ ਆਪਣੇ ਜਦੋਂ ਉੱਠੀ ਦਾ ਵੀਡੀਓ ਇੱਕ ਸਾਹਮਣੇ ਆਂਦੀ ਆ ਵੀ ਕਿਸੇ ਮਾਂ ਭੈਣ ਦਾ, ਕਿਸੇ ਦੀ ਚੈਨ ਖੋਹ ਲਈ, ਕਿਸੇ ਦੀ ਵਾਲੀਆਂ ਖੋਹ ਲਈਆਂ। ਸੋ ਅਸੀਂ ਇਹ ਮੁੱਦਿਆਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਾਏ, ਧਰਨਾ ਪ੍ਰਦਰਸ਼ਨ ਕੀਤਾ। ਸੋ ਇੱਕ ਯੂਥ ਕਾਂਗਰਸ ਦੇ ਹੋਣ ਦੇ ਨਾਤੇ ਇੱਕ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਜਿਹੜੀ ਪੀਸੀਆਰ ਦੀ ਇਹਨਾਂ ਨੇ ਮੁਹਿੰਮ ਚਲਾਈ ਆ, ਪੀਸੀਆਰ ਤੇ ਪੀਸੀਆਰ ਵੈਨ ਸਾਨੂੰ ਕਿਸੇ ਗਲੀ ਮੁਹੱਲੇ 'ਚ ਨਜ਼ਰ ਨਹੀਂ। ਸੋ ਅਸੀਂ ਅਪੀਲ ਕਰਦੇ ਹਾਂ ਇਸ ਸਾਲ ਦੀ ਕਾਰੀਗਰੀ ਤੋਂ ਉਹਨਾਂ ਤੇ ਲੁੱਟਾਂ ਖੋਹਾਂ ਦਾ ਜਿਹੜਾ ਦੌਰ ਹੈ ਕਰਨ ਲਈ ਭਗਵੰਤ ਸਿੰਘ ਮਾਨ ਜੀ ਦੇ ਕੰਨ ਖੋਲ੍ਹਣ ਆਏ ਆ ਵੀ ਇਹ ਤਾਂ ਨਹੀਂ ਪੰਜਾਬ 'ਚ ਚੱਲੂਗਾ।